ਮਨਾਈ ਜਾ ਰਹੀ ਹੈ, ਕੀ ਕਾਰਨ ਹੈ?
ਅੱਜ ਜਿਹੜੀ ਹਿੰਦੁਸਤਾਨ ਦੇ ਵਿੱਚ ਜਿਹੜੇ ਤੀਸਰੀ ਵਾਰ ਪ੍ਰਧਾਨ ਮੰਤਰੀ ਜੀ ਜਿਹੜੇ ਸ਼ਪਥ ਲਿੱਤੀ ਕੱਲ੍ਹ ਉਹਨਾਂ ਨੇ ਪ੍ਰਧਾਨ ਮੰਤਰੀ, ਜਿਹੜੇ ਲੋਕਾਂ ਨੇ ਬੜੇ ਉਤਸ਼ਾਹ ਨਾਲ ਵੋਟਾਂ ਪਾਈਆਂ ਉਹਨਾਂ ਨੂੰ, ਉਹ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਏ ਗਏ ਆ। ਉਹ ਲੋਕਾਂ ਦੇ ਜਨਤਾ ਦੀ ਉਹਨਾਂ ਨੇ ਹਿੰਦੁਸਤਾਨ ਦੀ ਸੇਵਾ ਕੀਤੀ ਹੈ। ਉਸ ਸੇਵਾ ਨੂੰ ਦੇਖਦੇ ਹੋਏ ਤੀਸਰੀ ਵਾਰ ਜਿਹੜੀ ਜਨਤਾ ਨੇ ਉਹਨਾਂ ਨੂੰ ਚੁਣਿਆ ਹੈਗਾ ਪ੍ਰਧਾਨ ਮੰਤਰੀ। ਮੈਨੂੰ ਉਮੀਦ ਹੈ ਗਾਂਹ ਵੀ ਸਾਰੇ ਹਿੰਦੁਸਤਾਨ ਦੀ ਉਹ ਪੰਜਾਬ ਦੀ ਜਿਹੜੀ ਉਹ ਸੇਵਾ ਕਰਨਗੇ ਪ੍ਰਧਾਨ ਮੰਤਰੀ ਜੀ। ਇਸੇ ਉਤਸ਼ਾਹ ਦੇ ਨਾਲ ਜਿਹੜੀ ਅਸੀਂ ਸਾਰੇ ਹਿੰਦੁਸਤਾਨ ਨੂੰ ਵਧਾਈਆਂ ਦਿੰਦੇ ਹੈਗੇ ਆ ਔਰ ਪੰਜਾਬ ਦੇ ਜਿਹੜੇ ਪ੍ਰਧਾਨ ਜਿਹੜੇ ਸੁਨੀਲ ਜਾਖੜ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹੈਗੇ ਆ। ਸਾਡੇ ਮੋਗੇ ਦੇ ਜਿਹੜੇ ਪ੍ਰਧਾਨ ਡਾਕਟਰ ਸਮਾਂਤ ਗਰਗ ਜੀ, ਉਹਨਾਂ ਨੂੰ ਬੜੀ ਬੜੀ ਵਧਾਈ ਦਿੰਦੇ ਹਾਂ, ਸਾਰੀ ਟੀਮ ਨੂੰ ਵਧਾਈ ਦਿੰਦੇ ਹਾਂ BJP ਨੂੰ। ਔਰ ਮੇਰੀ ਮਨੋਕਾਮਨਾ ਇਹੀ ਹੈ, ਪੰਜਾਬ ਦੇ ਵਿੱਚ ਵੀ ਜਿਹੜੀ ਖੁਸ਼ਹਾਲ ਜਿਹੜੀ ਹੈ BJP ਕੰਮ ਕਰੇ, ਉਹ ਜਨਤਾ ਦੇ ਨਾਲ ਰਲ ਕੇ ਕੰਮ ਕਰੇ ਔਰ ਜਿਹੜੀ BJP Punjab ਦੇ ਵਿੱਚ ਵੀ ਆਵੇ ਅੱਗੇ।
ਅੱਜ ਕਿਸ ਤਰੀਕੇ ਨਾਲ ਖੁਸ਼ੀ ਮਨਾਈ ਤੁਸੀਂ?
ਅੱਜ ਅਸੀਂ ਜਿਹੜੇ ਰਾਮਗੰਜ ਦੇ ਵਾਰਡ ਨੰਬਰ 20 ਦੇ ਵਿੱਚ ਲੱਡੂ ਵੰਡ ਕੇ, ਢੋਲ ਵਜਾ ਕੇ ਜਿਹੜੀ ਖੁਸ਼ੀ ਮਨਾਈ ਗਈ ਹੈ, ਉੱਥੇ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਗਈ ਹੈ। ਸਾਰੇ ਸ਼ਹਿਰ ਵਾਸੀ ਬੜੇ ਉਤਸ਼ਾਹ ਸੀ, ਜਿਹੜੀ BJP ਜਿਹੜੇ ਹਿੰਦੂ ਲੋਕਾਂ ਦੇ ਬੜਾ ਉਤਸ਼ਾਹ ਸੀ ਜਿਹੜਾ ਵੀ BJP ਸਰਕਾਰ ਬਣੀ ਹੈ। ਐਸਾ ਹੀ ਪੰਜਾਬ ਦੇ ਵਿੱਚ ਹੀ ਮੇਰੀ ਜਿਹੜੀ ਹੈ ਮੇਰੀ ਮਨੋਕਾਮਨਾ ਹੈਗੀ ਹੈ, ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਮੁੱਖ ਮੰਤਰੀ BJP ਦਾ ਹੋਵੇ।
ਚੋਪੜਾ ਜੀ, ਅੱਜ ਬੜੀ ਖੁਸ਼ੀ ਮਨਾਈ ਜਾ ਰਹੀ ਹੈ, ਨਰਿੰਦਰ ਮੋਦੀ ਜੀ ਤੀਸਰੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਕੀ ਕਹੋਗੇ?
ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲਗਾਤਾਰ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ। ਇਹ ਮੋਗਾ ਸ਼ਹਿਰ ਦੇ ਜਾਂ ਕਿ ਪੂਰੇ ਪੰਜਾਬ ਦੇ ਵਰਕਰਾਂ, ਜਿਹੜੇ BJP ਦੇ ਵਰਕਰ ਹੈ, ਉਹਨਾਂ ਦੇ ਭਾਰੀ ਉਤਸ਼ਾਹ ਸੀ ਉਹਨਾਂ 'ਚ। ਤੇ ਅਸੀਂ ਆਸ਼ਾ ਕਰਦੇ ਹਾਂ ਪ੍ਰਧਾਨ ਮੰਤਰੀ ਜੀ ਪੰਜਾਬ ਦੀਆਂ, ਸ਼ਹਿਰ ਦੀਆਂ ਤੇ ਪੂਰੇ ਦੇਸ਼ ਦੀਆਂ ਇਹ ਭਾਵਨਾ ਨੂੰ ਪੂਰਾ ਕਰਨਗੇ ਤੇ ਸਾਡੇ ਪੰਜਾਬ ਨੂੰ ਤਰੱਕੀ ਵਾਲੇ ਦੇ ਮਾਰਗ ਦੇ ਅੱਗੇ ਲੈ ਕੇ ਜਾਣਗੇ।
ਅੱਜ ਕਿਸ ਤਰੀਕੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਜੀ?
ਅਸੀਂ ਅੱਜ ਸਵੇਰੇ ਮਨਾਈਏ, ਅਸੀਂ ਢੋਲ ਵਜਾਏ ਆ ਜੀ ਅਤੇ ਪੂਰਾ ਭੰਗੜਾ ਪਿਆ ਹੈ ਤੇ ਲੱਡੂ ਵੰਡੇ ਗਏ ਆ। ਸਾਰੇ ਕਾਰਜਕਰਤਾ ਪੂਰੇ ਉਤਸ਼ਾਹਿਤ ਸੀ ਅੱਜ।